ਸਾਰੇ ਅਫਸਰ ਸਹਿਬਾਨਾਂ ਨਾਲ ਡੀਆਈਜੀ ਸਾਹਿਬ ਅਸ਼ਵਨੀ ਕਪੂਰ ਜੀ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਸਾਡੇ ਡੀਸੀ ਸਾਹਿਬ ਮੈਡਮ ਪੂਨਮਦੀਪ ਜੀ ਐਮਐਲਏ ਸਾਹਿਬ ਸਰਦਾਰ ਮੋਲਕ ਸਿੰਘ ਜੱਤੂ ਸਾਹਿਬ ਐਮਐਲਏ ਸਰਦਾਰ ਗੁਰਦੇਵ ਸਿੰਘ ਸ਼ੇਖੂ ਸਾਹਿਬ ਤੇ ਸਾਡੇ ਸਪੀਕਰ ਸਾਹਿਬ ਸਰਦਾਰ ਕਲਤਾਰ ਸਿੰਘ ਸੰਧਵਾ ਜੀ ਉਹਨਾਂ ਦੀ ਕੋਈ ਜ਼ਰੂਰੀ ਮੀਟਿੰਗ ਹੋਣ ਕਰਕੇ ਉਹਨਾਂ ਦੀ ਸਾਰੀ ਇੱਥੇ ਟੀਮ ਆਈ ਆ ਤੇ ਹੋਰ ਵੀ ਸਾਡੇ ਜਿੰਨੇ ਚੇਅਰਮੈਨ ਸਹਿਬਾਨ ਔਰ ਆਗੂ ਸਰਪੰਨ ਸਾਰੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਆਏ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਲਾਈ ਆ ਯੋਧ ਨਸ਼ਾ ਵਿਰੁੱਧ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਸਾਰੇ ਪੁਲਿਸ ਅਫਸਰਾਂ ਦੇ ਨਾਲ ਸਾਰੇ ਸਿਵਲ ਦੇ ਅਫਸਰਾਂ ਦੇ ਨਾਲ ਸਾਰੇ ਡਾਕਟਰ ਸਰਪੰਨਾਂ ਦੇ ਨਾਲ ਬੈਠ ਕੇ ਜਿਹੜੇ ਉਹਨਾਂ ਦੇ ਵਿਚਾਰ ਸਨ ਉਹ ਸੁਣੇ ਜੇ ਕੋਈ ਮੁਸ਼ਕਲਾਂ ਸਨ ਉਹ ਵੀ ਹੱਲ ਕਰਨ ਦਾ ਵਿਸ਼ਵਾਸ ਦਵਾਇਆ ਤੇ ਨਾਲ ਜਿਹੜੀ ਇਹ ਸਰਕਾਰ ਨੇ ਮੁਹੰਮ ਜੁੱਧ ਨਸ਼ਿਆਂ ਵਿਰੁੱਧ ਇਹ ਸ਼ੁਰੂ ਕੀਤੀ ਆ ਇਹ ਲੋਕਾਂ ਨੂੰ ਦੱਸ ਦਈਏ ਕਿ ਜਿਹੜੇ ਲੋਕ ਇਹ ਜ਼ਹਿਰ ਵੇਚਦੇ ਆ ਜਿਨ੍ਹਾਂ ਲੋਕਾਂ ਨੇ ਇਹ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਕਮਾ ਕੇ ਘਰ ਬਣਾਏ ਆ ਉਹ ਇਹ ਨਾ ਸੋਚਣ ਕਿ ਸ਼ਾਇਦ ਕੋਈ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਜਾਂ ਕੋਈ ਕਾਨੂੰਨ ਦਾ ਸਹਰਾ ਲੈ ਕੇ ਵੱਜਾਂਗੇ ਇਹਨਾਂ ਲੋਕਾਂ ਦੀਆਂ ਜਿਹੜੀਆਂ ਜਾਇਦਾਦਾਂ ਵਾ ਉਹ ਨਾਲ ਪਰਚਿਆਂ ਦੇ ਅਟੈਚ ਵੀ ਹੋਣਗੀਆਂ ਤੇ ਜਿਹੜੇ ਇਹਨਾਂ ਨੇ ਘਰ ਬਣਾਏ ਆ ਉਹ ਘਰਾਂ ਦੇ ਉੱਤੇ ਇਸੇ ਤਰ੍ਹਾਂ ਹੀ ਜੀਸੀਬੀ ਪੋਗ ਲੈਣਾ ਚੱਲਦੀਆਂ ਰਹਿਣਗੇ ਘਾਟ ਢੈਂਦੇ ਰਹਿਣਗੇ ਕਿਉਂਕਿ ਵੇਖੋ ਪੰਜਾਬ ਦੀ 3.5 ਕਰੋੜ ਆਬਾਦੀ ਆ ਉਹ ਸਾਰੇ ਲੋਕ ਚਾਹੁੰਦੇ ਆ ਵੀ ਇਹ ਜਿਹੜਾ ਜ਼ਹਿਰ ਆ ਇਹ ਜਿਹੜੇ ਜ਼ਹਿਰ ਦੇ ਕਾਰੋਬਾਰੀ ਆ ਇਹਨਾਂ ਦੇ ਉੱਤੇ ਸਖਤੋ ਸਖਤ ਕਾਰਵਾਈਆਂ ਹੋਣ ਇਹ ਸਲਾਖਾਂ ਦੇ ਪਿੱਛੇ ਜਾਣ ਤੇ ਨਾਲ ਸਾਡਾ ਭਾਵੇਂ ਜੇਲ੍ਹ ਡਿਪਾਰਟਮੈਂਟ ਤੇ ਭਾਵੇਂ ਕੋਈ ਵੀ ਡਿਪਾਰਟਮੈਂਟ ਆ ਜੇ ਕੋਈ ਇਹੋ ਜਿਹੇ ਬੰਦਿਆਂ ਨੂੰ ਪੁਸ਼ਤਪਨਾਹੀ ਕਰਦਾ ਇਹੋ ਜੇ ਬੰਦਿਆਂ ਦਾ ਸਮਗਲਰਾਂ ਦਾ ਸਾਥ ਦਿੰਦਾ ਉਹਨਾਂ ਅਫਸਰਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ ਆ ਕੁਝ ਦਿਨ ਪਹਿਲਾਂ ਸਾਨੂੰ ਇੱਕ ਦੋ ਦਿਨ ਪਹਿਲਾਂ ਪਤਾ ਲੱਗਾ ਸਾਡੇ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਜਿਹੜੇ ਸੁਪਰਟੈਂਡ ਜੇਲ੍ਹ ਹੈ ਬਲਜੀਤ ਸਿੰਘ ਘੁੰਮਣ ਤੇ ਨਾਲ ਉਹਨਾਂ ਦੇ ਹੋਰ ਚਾਰ ਅਫਸਰ ਜਿਹੜੇ ਰਲ ਕੇ ਉੱਥੇ ਜਿਹੜੇ ਨਸ਼ੇ ਦੇ ਕੋਈ ਉੱਥੇ ਬੰਦੇ ਪੈਸੇ ਦੇ ਕੇ ਨਸ਼ਾ ਮੰਗ ਰਹੇ ਸਨ ਉਹਨਾਂ ਨੂੰ ਨਸ਼ਾ ਦੇਣ ਲਈ 1.5 ਲੱਖ ਰੁਪਇਆ ਲਿਆ ਗਿਆ ਤੇ ਉਹ ਜਦੋਂ ਇੰਟੈਲੀਜੈਂਸ ਵਿੰਗ ਤੋਂ ਜਾਣਕਾਰੀ ਮਿਲੀ ਜਾਂਚ ਕਰਾਈ ਗਈ ਤੋਂ ਵਾਕਏ ਦੋਸ਼ੀ ਪਾਏ ਗਏ ਸਭ ਤੋਂ ਪਹਿਲਾਂ ਬਲਜੀਤ ਸਿੰਘ ਘੁੰਮਣੂ ਤੇ ਨਾਲ ਚਾਰ ਹੋਰ ਜੇਲ੍ਹ ਪੁਲਿਸ ਦੇ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਤੇ ਨਾਲ ਹੀ ਡੀਜੀਪੀ ਪੁਲਿਸ ਗੌਰਵ ਜੱਧਵ ਜੀ ਨੂੰ ਡਿਪਾਰਟਮੈਂਟ ਨੂੰ ਲਿਖਿਆ ਗਿਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਐਫ ਆਈ ਆਰ ਦਰਜ ਕਰਾਈ ਤੇ ਉਸੇ ਤਰ੍ਹਾਂ ਹੀ ਜੇ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਕੋਈ ਵੀ ਅਫਸਰ ਦੋਸ਼ੀ ਪਾਇਆ ਜਾਂਦਾ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਬਾਕੀ ਜਿੰਨੇ ਵੀ ਸਮਗਲਰ ਨੇ ਜਿਹੜੇ ਗਲਤ ਕੰਮ ਕਰਦੇ ਆ ਯਹਰ ਦਾ ਕਾਰੋਬਾਰ ਕਰਦੇ ਆ ਜਾਂ ਤੇ ਉਹ ਇਹ ਕੰਮ ਛੱਡ ਦੇਣ ਜਾਂ ਉਹ ਪੰਜਾਬ ਨੂੰ ਛੱਡ ਦੇਣ ਨਹੀਂ ਤੇ ਉਹ ਬੰਦੇ ਜੇਲਾਂ ਦੇ ਵਿੱਚ ਹੋਣਗੇ ਕੋਈ ਵੀ ਬਖਸ਼ਿਆ ਨਹੀਂ ਜਾਊਗਾ ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਇਹ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੀ ਮੁਹਿੰਮ ਚੱਲਦੀ ਪਈ ਆ ਉਦੋਂ ਦਾ ਹੀ ਇਸੇ ਤਰ੍ਹਾਂ ਹੀ ਪਾਰਦਰਸ਼ੀ ਢੰਗ ਨਾਲ ਸਰਕਾਰ ਚੱਲਦੀ ਪਈ ਆ ਸਾਡੀ ਪਾਰਟੀ ਦਾ ਕੋਈ ਐਮਐਲਏ ਕੋਈ ਮੰਤਰੀ ਜਾਂ ਕੋਈ ਚੇਅਰਮੈਨ ਜਾਂ ਸਰਪੰਚ ਜਾਂ ਕੋਈ ਸਾਡਾ ਹੋਰ ਅਹੁਦੇਦਾਰ ਨਾ ਅੱਜ ਤੋਂ 3 ਸਾਲ ਪਹਿਲਾਂ ਕਿਸੇ ਸੰਬੰਧ ਵਾਲੇ ਲਈ ਕੋਈ ਫੋਨ ਕੀਤਾ ਨਾ ਅੱਜ ਕਰਨਗੇ ਨਾ ਕੱਲ ਨੂੰ ਕਰਨਗੇ ਇਮਾਨਦਾਰ ਪਾਰਟੀ ਆ ਤੇ ਸਾਰੇ ਵਰਕਰ ਜਝਾਰੂ ਨੇ ਮਨ ਚ ਇਹਨਾਂ ਦੇ ਜੇ ਕੰਮ ਕਰਨ ਦਾ ਜਜ਼ਬਾ ਆ ਅਸੀਂ ਸਾਰੇ ਰਲ ਮਿਲ ਕੇ ਯੇਰ ਬੰਦ ਕਰਾਂਗੇ ਤੇ ਇਹ ਗੱਲਾਂ ਮੈਂ ਅੱਗੇ ਵੀ ਕੀਤੀਆਂ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਬੇਨਤੀ ਆ ਕਿ ਤਗੜੇ ਹੋ ਕੇ ਤਹਾਡੇ ਸਹਿਯੋਗ ਦੇ ਨਾਲ ਹੀ ਇਹ ਯਹਿਰ ਬੰਦ ਹੋਣਾ ਜਿਹੜੇ ਲੋਕ ਇਹ ਯਹਿਰ ਦਾ ਕਾਰੋਬਾਰ ਕਰਦੇ ਆ ਜਾਂ ਕਿਸੇ ਤੇ ਕੋਈ ਐਫ ਆਈ ਆਰ ਦਰਜ ਹੁੰਦੀ ਆ ਉਹਨਾਂ ਲੋਕਾਂ ਲਈ ਪਿੰਡਾਂ ਦੇ ਵਿੱਚ ਤੁਸੀਂ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰਾ ਪਿੰਡ ਸੱਦੋ ਸਾਰੇ ਪਿੰਡ ਦੇ ਮਤੇ ਦੇ ਉੱਤੇ ਸਾਈਨ ਕਰਵਾਓ ਸਾਈਨ ਕਰਵਾ ਕੇ ਉਹ ਪਤਾ ਦੇ ਲੋਕਾਂ ਨੂੰ ਕਿ ਜਿਹੜਾ ਸਮਗਲ ਰਿਆ ਉਹਦਾ ਤੇ ਬਾਈਕਾਟ ਹੈਗਾ ਹੀ ਹੈਗਾ ਨਾਲ ਜਿਹੜੇ ਲੋਕ ਜਿਹੜੇ ਬੰਦੇ ਨੰਬਰਦਾਰ ਜ਼ਮਾਨਤ ਦਿੰਦੇ ਆ ਜਾਂ ਕੋਈ ਜ਼ਮਾਨਤੀ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਆਪਦੀ ਪ੍ਰਾਪਰਟੀ ਦੇ ਨੰਬਰ ਲਵਾ ਕੇ ਜ਼ਮਾਨਤੀਆ ਬੰਦਾ ਉਹਨਾਂ ਲੋਕਾਂ ਦਾ ਵੀ ਵਿਆਹ ਸ਼ਾਦੀ ਤੋਂ ਜਨਮ ਮਰਨ ਤੋਂ ਭੋਗਾਂ ਤੋਂ ਬਾਈਕਾਟ ਕਰੋ ਵੀ ਉਹਨਾਂ ਨੂੰ ਪਿੰਡਾਂ 'ਚ ਕਿਸੇ ਨੇ ਬੁਲਾਉਣਾ ਨਹੀਂ ਇਹਨਾਂ ਨੂੰ ਆਪਾਂ ਆਪਣੇ ਪਿੰਡ ਦੇ ਵਿੱਚੋਂ ਛੇਕ ਦੇਣਾ ਹੁੱਕਾ ਪਾਣੀ ਬੰਦ ਕਰਨਾ ਜਦੋਂ ਇਹੋ ਜਿਹੇ ਲੋਕਾਂ ਨੇ ਨਾਲ ਆਪਾਂ ਬਾਈਕਾਟ ਕਰਾਂਗੇ ਤਾਂ ਫੇਰੇ ਯਾਰ ਬੰਦ ਹੋਣਾ ਕਿਉਂਕਿ ਵੇਖੋ ਜਦੋਂ ਅੱਤਵਾਦ ਖਤਮ ਹੋਇਆ ਸਰਕਾਰ ਨੇ ਪੁਲਿਸ ਨੇ ਉਦੋਂ ਧਈਆ ਕਰ ਲੈ ਵੀ ਅੱਤਵਾਦ ਖਤਮ ਕਰਨਾ ਪਰ ਅੱਤਵਾਦ ਉਹਨਾਂ ਚੇਰ ਖਤਮ ਨਹੀਂ ਹੋਇਆ ਜਿੰਨਾ ਚੇਰ ਥੱਲਿਓ ਲੋਕਾਂ ਨੇ ਪਿੰਡਾਂ ਤੋਂ ਗਰਾਊਂਡ ਲੈਵਲ ਤੇ ਸਾਥ ਨਹੀਂ ਦਿੱਤਾ ਜਦੋਂ ਗਰਾਊਂਡ ਲੈਵਲ ਤੋਂ ਪਿੰਡਾਂ 'ਚ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਲੋਕ ਜਿਹੜੇ ਆ ਅੱਤਵਾਦ ਜਿਨ੍ਹਾਂ ਨੇ ਫਲਾਇਆ ਇਹ ਸਾਡੇ ਲਈ ਖਤਰਨਾਕ ਨੇ ਇਹ ਸਾਨੂੰ ਹੀ ਮਾਰਨ ਲੱਗ ਪਿਆ ਤੇ ਲੋਕ ਨਾਲ ਤੁਰ ਪਏ ਉਹ ਲਹਿਰ ਬਣ ਗਈ ਤੋਂ ਅੱਤਵਾਦ ਕੁਝ ਸਮੇਂ ਦੇ ਵਿੱਚ ਹੀ ਖਤਮ ਹੋ ਗਿਆ ਉਸੇ ਤਰ੍ਹਾਂ ਜਿਹੜਾ ਇਹ ਅੱਤਵਾਦ ਆ ਜੇ ਜਿਹੜਾ ਕਾਲਾ ਅੱਤਵਾਦ ਆ ਇਹਨੂੰ ਖਤਮ ਕਰਨ ਲਈ ਸਾਡੇ ਪਿੰਡਾਂ ਦੇ ਭੈਣਾ ਭਰਾਵਾਂ ਨੂੰ ਅੱਗੇ ਆਉਣਾ ਪੈਣਾ ਲੋਕ ਸਾਰੇ ਚਾਹੁੰਦੇ ਆ ਇਹ ਜ਼ਹਿਰ ਬੰਦ ਹੋਵੇ ਪਰ ਕੋਈ ਬੁਰਾ ਨਹੀਂ ਬੰਨਾ ਚਾਹੁੰਦਾ ਵੇਖੋ ਜਿਹੜੇ 3.5 ਕਰੋੜ ਦੀ ਆਬਾਦੀ ਆ ਤੇ ਇਹ 0.01 ਇਹ ਬੰਦੇ ਹੋਣਗੇ ਇਹਨਾਂ ਤੋਂ ਡਰਨ ਦੀ ਲੋੜ ਨਹੀਂਗੀ ਜਦੋਂ ਤੁਸੀਂ ਇਹ ਕਾ ਕਰ ਲਿਆ ਨਾ ਇਹਨਾਂ ਤੁਹਾਡੇ ਅੱਗੇ ਲਗ ਲਾ ਕੇ ਭੱਜਣਾ ਆ ਜਦੋਂ ਦੀ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੋਧ ਨਸ਼ਿਆਂ ਵਿਰੁੱਧ ਮਹਮ ਚਲਾਈ ਆ ਉਦੋਂ ਦੇ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਆ 95% ਲੋਕ ਆਪਦੇ ਘਰਾਂ ਨੂੰ ਜਿੰਦਰੇ ਮਾਰ ਕੇ ਘਰਾਂ 'ਚੋਂ ਭੱਜ ਗਏ 95% ਜਿਹੜੇ ਪੰਜ ਰਹਿ ਗਏ ਉਹਨਾਂ ਨੂੰ ਵੀ ਫੜ ਕੇ ਅੰਦਰ ਕਰਦਣਾ ਬੰਦ ਜਿਹੜੇ ਭੱਜਣਗੇ ਉਹ ਚੰਗੇ ਰਹਿ ਜਾਣਗੇ ਕਿਉਂਕਿ ਸਾਡਾ ਤੇ ਮੇਨ ਮਕਸਦ ਹੀ ਇਹ ਹੋਆ ਜੇ ਇੱਥੇ ਰਹਿਣਾ ਤੇ ਇੱਥੇ ਸਾਫ਼-ਸੁਥਰੇ ਬਣ ਕੇ ਰਹਿਣਾ ਪੜਾ ਨਹੀਂ ਕਿ ਪੰਜਾਬ ਛੱਡ ਕੇ ਇਥੋਂ ਕਿਸੇ ਹੋਰ ਸਟੇਟ 'ਚ ਚੱਲ ਜਓ ਸਾਡੇ ਮੈਂ ਸਰਦਾਰ ਮੋਲਕ ਸਿੰਘ ਜੈਤੂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਲਿਖ ਕੇ ਲਾਈ ਆ ਇਹਦੇ ਤੋਂ ਪਹਿਲਾਂ ਵੀ 3 ਸਾਲ ਹੋ ਗਏ ਸਰਕਾਰ ਚ ਆਇਆ ਨੂੰ ਆਮ ਆਦਮੀ ਪਾ ਸੇਖੋਂ ਸਾਹਿਬ ਨੇ ਵੀ ਲਾਤੀ ਆ ਸੇਖੋਂ ਸਾਹਿਬ ਨੇ ਵੀ ਲਾਤੀ ਆ ਸਰਦਾਰ ਗੁਰਦੇਵ ਸਿੰਘ ਸੇਖੋਂ ਜੀ ਦਾ ਵੀ ਧੰਨਵਾਦ ਬਾਕੀ ਸਾਡੇ ਪੰਜਾਬ ਦੇ ਵਿੱਚ 92 ਤੇ ਜਦੋਂ ਸਰਕਾਰ ਬਣੀ ਉਦੋਂ ਜਿੱਤ ਕੇ ਉਹਦੇ ਬਾਅਦ ਹੁਣ 94 95 ਐਮਐਲਏ ਸਭਾਨ ਹੋ ਗਈ ਆ ਉਦੇ ਤੋਂ ਪਹਿਲਾਂ ਵੀ 3 ਸਾਲ ਦੇ ਵਿੱਚ ਨਾ ਸਾਡੇ ਕਿਸੇ ਮੋਤਬਰ ਨੇ ਨਾ ਸਰਪੰਚ ਨੇ ਨਾ ਮੈਂਬਰ ਪੰਚਾਇਤ ਨੇ ਐਮ ਐਲ ਏ ਮੰਤਰੀ ਜਾਂ ਸਾਡੇ ਕੇ ਚੇਅਰਮੈਨ ਨੇ ਕਦੀ ਕਿਸੇ ਸਮਗਲਰ ਦੇ ਪਿੱਛੇ ਨਾ ਥਾਣੇ 'ਚ ਨਾ ਚੌਂਕੀ 'ਚ ਨਾ ਐਸ ਐਸ ਪੀ ਦਫ਼ਤਰ ਕਿਸੇ ਅਫਸਰ ਨੂੰ ਫੋਨ ਨਹੀਂ ਲਾਇਆ ਵੀ ਆ ਸਮਗਲਰ ਨੂੰ ਛੱਡ ਦਿਓ ਸਾਡੇ ਤੇ ਯਾਰ ਬੰਦੇ ਹੀ ਇਮੋਸ਼ਨਲ ਨੇ ਉਹ ਆਪ ਚਾਹੁੰਦੇ ਆ ਕਿ ਜਿਹੜਾ ਇਹ ਯਾਰ ਦਾ ਕਾਰੋਬਾਰ ਕਰਦੇ ਆ ਇਸ ਸਲਾਕਾਂ ਦੇ ਪਿੱਛੇ ਹੋਣ ਇਹਨਾਂ ਨਾਲ 1% ਵੀ ਜਿਹੜੀ ਆ ਉਹ ਇਹਨਾਂ ਨਾਲ ਢੇਲਣਾ ਕੀਤੀ ਜਾਵੇ ਤੇ ਗਾਂ ਵੀ ਸਾਡੇ ਜਿਹੜੀ ਸਾਰੀ ਟੀਮ ਆ ਉਹ ਹਾਰੇ ਇੱਕ ਮੋਠੋ ਕੇ ਸਾਥ ਦੇਣਗੇ ਬਾਕੀ ਗਰਾਊਂਡ ਤੇ ਲੋਕ ਵੀ ਜਿਹੜੇ ਆ ਉਹ ਖੁਸ਼ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਫੈਸਲੇ ਤੋਂ ਗਰਾਊਂਡ ਤੇ ਭਾਵੇਂ ਪਿੰਡਾਂ ਚ ਲੋਕ ਨੇ ਭਾਵੇਂ ਸ਼ਹਿਰਾਂ ਚ ਭਾਵੇਂ ਵਿਰੋਧੀ ਪਾਰਟੀਆਂ ਦੇ ਵੀ ਲੋਕ ਨੇ ਕਾਂਗਰਸ ਦੇ ਅਕਾਲੀ ਦਲ ਦੇ ਭਾਜੀਪੀ ਦੇ बसपा ਦੇ ਉਹ ਸਾਰੇ ਲੋਕ ਸਾਬਸ ਦੇ ਰਹੇ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਆ ਜਿਹੜਾ ਕੰਮ ਕੀਤਾ ਇਹ ਸਭ ਤੋਂ ਵਧੀਆ ਕੰਮ ਕੀਤਾ ਲੋਕ ਇੱਥੋਂ ਤੱਕ ਕਹਿੰਦੇ ਜਦੋਂ ਸਾਨੂੰ ਮਿਲਦੇ ਆ ਜਿਹੜੇ ਗਰੀਬ ਲੋਕ ਵੀ ਆ ਉਹ ਵੀ ਇਹ ਕਹਿੰਦੇ ਆ ਵੀ ਸਾਨੂੰ ਸਹੂਲਤ ਕੋਈ ਨਾ ਦਿਓ ਸਾਨੂੰ ਕੋਈ 1000 ਰੁਪਿਆ ਨਾ ਦਿਓ ਸਾਨੂੰ ਕਣਕ ਨਾ ਦਿਓ ਸਾਨੂੰ ਫ੍ਰੀ ਬਿਜਲੀ ਦੀ ਸਬਸਿਡੀ ਨਾ ਦਿਓ ਇਹ ਕਾਜ਼ਾ ਯਰ ਬੰਦ ਕਰਾ ਦਿਓ ਇੱਕ ਗੈਂਗਸਟਰਾਂ ਤੇ ਠੱਲ ਪਾ ਦਿਓ ਅਸੀਂ ਆਪੇ ਪੈਸੇ ਕਮਾ ਕੇ ਆਦੀ ਰੋਟੀ ਚਲਾ ਲਾਂਗੇ ਸਾਡਾ ਪੁੱਤ ਸਾਡਾ ਪਜਦਾ ਰਹੇ ਅਸੀਂ ਸਾਰੇ ਕੰਮ ਆਪ ਕਰ ਲਾਂਗੇ ਗਰਾਉਂਡ ਤੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਪ੍ਰਸ਼ੰਸਾ ਕਰ ਰਹੇ ਇਹ ਕੁਝ ਸਮਾਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀਆਂ ਪੁਲਿਸ ਦੇ ਅਫਸਰ ਜਾਦੇ ਸਮੇਂ ਤੋਂ ਇੱਕੋ ਥਾਣੇ 'ਚ ਬੈਠੇ ਜਾਂ ਇੱਕੋ ਜ਼ਿਲ੍ਹੇ 'ਚ ਬੈਠੇ ਉਹਨਾਂ ਦੀ ਸ਼ਫਲਿੰਗ ਕੀਤੀ ਆ ਜ਼ਿਲ੍ਹੇ ਤੋਂ ਦੂਰ 100-100 ਕਿਲੋਮੀਟਰ ਤੇ ਬਦਲੀਆਂ ਕੀਤੀਆਂ ਹਨ ਉਹਦੇ ਬਾਅਦ ਹੁਣ ਜਿਹੜੇ-ਜਿਹੜੇ ਜ਼ਿਲ੍ਹੇ ਸਾਨੂੰ ਮਿਲੇ ਆ ਮੈਂ ਐਸਐਸਪੀ ਸਾਹਿਬ ਨੂੰ ਅੱਗੇ ਕਿਹਾ ਕਿ ਜਿਹੜੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਥਾਣੇ ਆ 12 ਥਾਣੇ ਜਾਂ 10 ਥਾਣੇ ਜਾਂ ਚੌਂਕੀਆਂ 5-7 ਉਹਨਾਂ ਦੇ ਵਿੱਚ ਜਿਹੜੇ ਅਫਸਰ ਆ 30-40 ਕਿਲੋਮੀਟਰ ਤੋ ਦੂਜੀ ਨੁਕਰ ਤੇ ਦੂਜੇ ਅਫਸਰਾਂ ਨੂੰ ਲਾ ਦਿਓ ਦੂਜਿਆਂ ਨੂੰ ਵੀ ਇੱਕ ਥਾਣੇ 'ਚ ਕੋਈ ਵੀ ਜਿਹੜਾ ਪੁਰਾਣੇ ਸਮੇਂ ਤੋਂ ਬੈਠਾ ਉਹ ਨਾਰਵੇ ਜਿਹੜਾ ਇਹਨਾਂ ਦਾ ਨੈਕਸਸ ਕਿਸੇ ਦਾ ਬਣਿਆ ਮਕਾਲੀ ਭੇੜ ਦਾ ਵਿੱਚ ਮੈਂ ਨਹੀਂ ਕਹਿੰਦਾ ਸਾਰੇ ਅਫਸਰ ਮਾੜੇ ਆ 100 ਮਗਰ ਇੱਕ ਅੱਧਾ ਅਫਸਰ ਮਾੜਾ ਹੁੰਦਾ ਉਹਦੇ ਕਰਕੇ ਆਪਾਂ ਸਾਰਿਆਂ ਨੂੰ ਸ਼ੱਕ ਦੀ ਨਿਗਾਹ ਆਵੇਂ ਨਵੇਂ ਆ 99 ਅਫਸਰ ਚੰਗੇ ਆ ਉਹ ਜਿਹੜਾ ਇੱਕ ਅੱਧਾ ਬਾੜਾ ਉਹਦਾ ਕਰਕੇ ਆਪਣੀ ਕਈ ਤਰ੍ਹਾਂ ਸੋਚ ਇਹ ਬਣ ਜਾਂਦੀ ਆ ਵੀ ਖਰੇ ਸਾਰੇ ਮਾੜੇ ਆ ਬਾਕੀ ਮੈਂ ਜਿਹੜੇ ਚੰਗੇ ਅਫਸਰ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਕੋਈ ਵਿੱਚ ਕਾਲੀ ਭੇੜ ਹੈ ਉਹਦੇ ਬਾਰੇ ਤੁਸੀਂ ਆਪਦੇ ਅਫਸਰਾਂ ਨੂੰ ਐਸਐਸਪੀ ਸਾਹਿਬ ਨੂੰ ਡੀਆਈਜੀ ਸਾਹਿਬ ਨੂੰ ਆਪਦੇ ਡੀਐਸਪੀ ਨੂੰ ਜਾਣਕਾਰੀ ਦਿਓ ਤਾਂ ਜੋ ਉਹਨਾਂ ਅਫਸਰਾਂ ਨੂੰ ਆਪਾਂ ਬਣਦੀ ਉਹਨਾਂ ਤੇ ਕਾਰਵਾਈ ਕਰਕੇ ਜਿਹੜੇ ਇਨਫੋਰਮੇਸ਼ਨ ਦਿੰਦੇ ਆ ਉਹਨਾਂ ਤੇ ਕਾਰਵਾਈ ਹੋਵੇ ਤੇ ਜਿਹੜਾ ਇਹ ਜ਼ਹਿਰ ਆ ਸੀ ਰਲ ਮਿਲ ਕੇ ਕਿਉਂਕਿ ਕੱਲਾ ਇਹ ਨਹੀਂ ਵੀ ਸਰਕਾਰ ਕੱਲੀ ਇਹ ਕੰਮ ਚਾਹੁੰਦੀ ਆ ਵੀ ਬੰਦ ਹੋਵੇ ਥੱਲੋਂ ਗ੍ਰਾਉਂਡ ਤੋਂ ਪੱਤਰਕਾਰ ਵੀ ਚਾਉਂਦੇ ਆ ਪੁਲਿਸ ਵੀ ਚਾਉਂਦੀ ਆ ਥੱਲੋਂ ਸਿਵਲ ਦੇ ਅਧਿਕਾਰੀ ਵੀ ਚਾਉਂਦੇ ਆ ਤੇ ਆਮ ਪਬਲਿਕ ਵੀ ਚਾਉਂਦੀ ਏ ਜ਼ਹਿਰ ਬੰਦ ਹੋਵੇ ਸਾਰੇ ਇੱਕ ਮੋਟੋ ਹੋ ਕੇ ਆਪਾਂ ਸਾਥ ਦਈਏ ਸਰਕਾਰ ਦੀ ਮੰਸ਼ਾ ਏ ਜ਼ਹਿਰ ਬੰਦ ਹੋਵੇ ਤੇ ਤੁਹਾਡੀ ਸਹਿਯੋਗ ਨਾਲ ਇਹ ਸਾਰਾ ਕੁਝ ਠੀਕ ਹੋ ਸਕਦਾ ਤੇ ਇਹ ਜ਼ਹਿਰ ਬੰਦ ਹੋ ਸਕਦਾ